DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡਾ ਦੋਸਤ ਸਤਪਾਲ ਸਤਪਾਲ ਸਿੰਘ ਡੇੜਕਾ। ਹੁਣੇ ਹੁਣੇ ਰਾਇਕੋਟ ਤੋਂ ਬੱਸੀਆਂ ਵਾਲੇ ਰੋਡ ਦੇ ਉੱਪਰ ਇੱਕ ਟਰੱਕ ਤੇ ਐਕਸੀਡੈਂਟ ਹੋਇਆ ਵਾ ਗੱਡੀ ਦਾ। ਗੱਡੀ ਸਿਲੰਡਰਾਂ ਵਾਲੀ ਬਾਈ ਕਾਦੀ ਪੈਪ ਲੱਦੇ ਹੋਏ ਸੀ, ਪੈਪ ਲੋਡ ਸੀ ਗੱਡੀ ਤੇ ਤੇ ਬ- ਬਾਈ ਜਾਨ ਮਾਲ ਦੀ, ਜਾਨ ਬੰਦੇ ਦੀ ਬਚਤ ਹੋ ਗਈ, ਬਚਤ ਹੋ ਗਈ।
ਕੋਈ ਵੀ ਵੀਰੇ ਕੋਈ ਸਭ ਠੀਕ ਨੇ ਯਾਰ, ਸਾਰੇ ਬੰਦੇ ਠੀਕ ਨੇ ਯਾਰ।
ਚਲੋ ਬੰਦਿਆਂ ਦੀ ਬੰਦਿਆਂ ਦੀ ਬਚਤ ਹੋ ਗਈ ਆ। ਬਾਈ ਦਾ ਮੈਨੂੰ ਲੱਗਦਾ ਟਰੱਕ ਹੋਊਗਾ।
ਹਾਂ ਜੀ ਹਾਂ।
ਹਾਂ, ਤੇ ਉਹ ਬੰਦਿਆਂ ਬੰਦਿਆਂ ਦੀ ਬਚਤ ਹੋ ਗਈ ਆ। ਇਸ ਗੱਲ ਦਾ ਜੇ- ਜਿਹੜਾ ਬਹੁਤ ਵੱਡਾ ਬਣਿਆ ਕਿ ਬੰਦਿਆਂ ਦੀ ਬਚਤ ਹੋ ਗਈ ਆ। ਐਕਸੀਡੈਂਟ ਹੋ ਗਿਆ, ਜਾਨ ਮਾਲ ਦੇ ਨੁਕਸਾਨ ਤੋਂ ਬਚਤ ਹੋ ਗਈ। DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡਾ ਦੋਸਤ ਸਤਪਾਲ ਸਤਪਾਲ ਸਿੰਘ ਡੇੜਕਾ। ਹੁਣੇ ਹੁਣੇ ਰਾਇਕੋਟ ਤੋਂ ਬੱਸੀਆਂ ਵਾਲੇ ਰੋਡ ਦੇ ਉੱਪਰ ਇੱਕ ਟਰੱਕ ਤੇ ਐਕਸੀਡੈਂਟ ਹੋਇਆ ਵਾ ਗੱਡੀ ਦਾ। ਗੱਡੀ ਸਿਲੰਡਰਾਂ ਵਾਲੀ ਬਾਈ ਕਾਦੀ ਪੈਪ ਲੱਦੇ ਹੋਏ ਸੀ, ਪੈਪ ਲੋਡ ਸੀ ਗੱਡੀ ਤੇ ਤੇ ਬ- ਬਾਈ ਜਾਨ ਮਾਲ ਦੀ, ਜਾਨ ਬੰਦੇ ਦੀ ਬਚਤ ਹੋ ਗਈ, ਬਚਤ ਹੋ ਗਈ।
ਕੋਈ ਵੀ ਵੀਰੇ ਕੋਈ ਸਭ ਠੀਕ ਨੇ ਯਾਰ, ਸਾਰੇ ਬੰਦੇ ਠੀਕ ਨੇ ਯਾਰ।
ਚਲੋ ਬੰਦਿਆਂ ਦੀ ਬੰਦਿਆਂ ਦੀ ਬਚਤ ਹੋ ਗਈ ਆ। ਬਾਈ ਦਾ ਮੈਨੂੰ ਲੱਗਦਾ ਟਰੱਕ ਹੋਊਗਾ।
ਹਾਂ ਜੀ ਹਾਂ।
ਹਾਂ, ਤੇ ਉਹ ਬੰਦਿਆਂ ਬੰਦਿਆਂ ਦੀ ਬਚਤ ਹੋ ਗਈ ਆ। ਇਸ ਗੱਲ ਦਾ ਜੇ- ਜਿਹੜਾ ਬਹੁਤ ਵੱਡਾ ਬਣਿਆ ਕਿ ਬੰਦਿਆਂ ਦੀ ਬਚਤ ਹੋ ਗਈ ਆ। ਐਕਸੀਡੈਂਟ ਹੋ ਗਿਆ, ਜਾਨ ਮਾਲ ਦੇ ਨੁਕਸਾਨ ਤੋਂ ਬਚਤ ਹੋ ਗਈ। DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡਾ ਦੋਸਤ ਸਤਪਾਲ ਸਤਪਾਲ ਸਿੰਘ ਡੇੜਕਾ। ਹੁਣੇ ਹੁਣੇ ਰਾਇਕੋਟ ਤੋਂ ਬੱਸੀਆਂ ਵਾਲੇ ਰੋਡ ਦੇ ਉੱਪਰ ਇੱਕ ਟਰੱਕ ਤੇ ਐਕਸੀਡੈਂਟ ਹੋਇਆ ਵਾ ਗੱਡੀ ਦਾ। ਗੱਡੀ ਸਿਲੰਡਰਾਂ ਵਾਲੀ ਬਾਈ ਕਾਦੀ ਪੈਪ ਲੱਦੇ ਹੋਏ ਸੀ, ਪੈਪ ਲੋਡ ਸੀ ਗੱਡੀ ਤੇ ਤੇ ਬ- ਬਾਈ ਜਾਨ ਮਾਲ ਦੀ, ਜਾਨ ਬੰਦੇ ਦੀ ਬਚਤ ਹੋ ਗਈ, ਬਚਤ ਹੋ ਗਈ।
ਕੋਈ ਵੀ ਵੀਰੇ ਕੋਈ ਸਭ ਠੀਕ ਨੇ ਯਾਰ, ਸਾਰੇ ਬੰਦੇ ਠੀਕ ਨੇ ਯਾਰ।
ਚਲੋ ਬੰਦਿਆਂ ਦੀ ਬੰਦਿਆਂ ਦੀ ਬਚਤ ਹੋ ਗਈ ਆ। ਬਾਈ ਦਾ ਮੈਨੂੰ ਲੱਗਦਾ ਟਰੱਕ ਹੋਊਗਾ।
ਹਾਂ ਜੀ ਹਾਂ।
ਹਾਂ, ਤੇ ਉਹ ਬੰਦਿਆਂ ਬੰਦਿਆਂ ਦੀ ਬਚਤ ਹੋ ਗਈ ਆ। ਇਸ ਗੱਲ ਦਾ ਜੇ- ਜਿਹੜਾ ਬਹੁਤ ਵੱਡਾ ਬਣਿਆ ਕਿ ਬੰਦਿਆਂ ਦੀ ਬਚਤ ਹੋ ਗਈ ਆ। ਐਕਸੀਡੈਂਟ ਹੋ ਗਿਆ, ਜਾਨ ਮਾਲ ਦੇ ਨੁਕਸਾਨ ਤੋਂ ਬਚਤ ਹੋ ਗਈ। DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡਾ ਦੋਸਤ ਸਤਪਾਲ ਸਤਪਾਲ ਸਿੰਘ ਡੇੜਕਾ। ਹੁਣੇ ਹੁਣੇ ਰਾਇਕੋਟ ਤੋਂ ਬੱਸੀਆਂ ਵਾਲੇ ਰੋਡ ਦੇ ਉੱਪਰ ਇੱਕ ਟਰੱਕ ਤੇ ਐਕਸੀਡੈਂਟ ਹੋਇਆ ਵਾ ਗੱਡੀ ਦਾ। ਗੱਡੀ ਸਿਲੰਡਰਾਂ ਵਾਲੀ ਬਾਈ ਕਾਦੀ ਪੈਪ ਲੱਦੇ ਹੋਏ ਸੀ, ਪੈਪ ਲੋਡ ਸੀ ਗੱਡੀ ਤੇ ਤੇ ਬ- ਬਾਈ ਜਾਨ ਮਾਲ ਦੀ, ਜਾਨ ਬੰਦੇ ਦੀ ਬਚਤ ਹੋ ਗਈ, ਬਚਤ ਹੋ ਗਈ।
ਕੋਈ ਵੀ ਵੀਰੇ ਕੋਈ ਸਭ ਠੀਕ ਨੇ ਯਾਰ, ਸਾਰੇ ਬੰਦੇ ਠੀਕ ਨੇ ਯਾਰ।
ਚਲੋ ਬੰਦਿਆਂ ਦੀ ਬੰਦਿਆਂ ਦੀ ਬਚਤ ਹੋ ਗਈ ਆ। ਬਾਈ ਦਾ ਮੈਨੂੰ ਲੱਗਦਾ ਟਰੱਕ ਹੋਊਗਾ।
ਹਾਂ ਜੀ ਹਾਂ।
ਹਾਂ, ਤੇ ਉਹ ਬੰਦਿਆਂ ਬੰਦਿਆਂ ਦੀ ਬਚਤ ਹੋ ਗਈ ਆ। ਇਸ ਗੱਲ ਦਾ ਜੇ- ਜਿਹੜਾ ਬਹੁਤ ਵੱਡਾ ਬਣਿਆ ਕਿ ਬੰਦਿਆਂ ਦੀ ਬਚਤ ਹੋ ਗਈ ਆ। ਐਕਸੀਡੈਂਟ ਹੋ ਗਿਆ, ਜਾਨ ਮਾਲ ਦੇ ਨੁਕਸਾਨ ਤੋਂ ਬਚਤ ਹੋ ਗਈ।